ਕੋ ਪ੍ਰਤਾਪ ਸਿੰਘ ਬਾਜਵਾ ਦੀ ਇਹ ਤੋਹਫ਼ੀਂ ਕੀਤੀ ਏ ਲੀਡਰ ਆਫ oppositon ਜਿਹੜਾ ਸਾਡਾ ਡੈਮੋਕਰੈਟਿਕ ਸਿਸਟਮ ਹੈ ਉਹਦੇ ਵਿੱਚ ਲੀਡਰ ਆਫ ਦੀ oppositon ਨੂੰ ਸ਼ੈਡੋ ਚੀਫ ਮਿੰਿਸਟਰ ਕਿਹਾ ਜਾਂਦਾ ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟਿਆਂ ਦੀ ਸਸਟੇਨ 6 ਘੰਟੇ ਹੈਲੋ ਹੈਲੋ ਜੇ 6 ਘੰਟਿਆਂ ਦੀ ਸਸਟੇਟ ਡੀ ਅਰੋਗੇਸ਼ਨ ਤੋਂ ਬਾਅਦ 2 ਵਜੇ ਤੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ ਮੈਂ ਮੇਰਾ ਕੋਟ ਕੋਟ ਤੁਹਾ ਦਾ ਸ਼ੁਕਰਾਨਾ ਦਿਲ ਤੋਂ ਸਾਰਿਆਂ ਨੂੰ ਪਹਿਲੇ ਸਾਰੇ ਪੰਜਾਬੀ ਜਗਤ ਪੇਰ ਪਿੰਡਾਂ ਦੇ ਸ਼ਹਿਰਾਂ ਤੇ ਕਸਬਿਆਂ ਚ ਬੈਠੇ ਹਰ ਕਾਂਗਰਸੀ ਵੀ ਸਾਡੇ ਵਰਕਰ ਸਾਥੀਆਂ ਦਾ ਸਾਡੇ ਦਿੱਸਤੇ ਕਾਂਗਰਸ ਦੇ ਪ੍ਰਧਾਨਾਂ ਦਾ ਬਲਾਕਾਂ ਦੇ ਪ੍ਰਧਾਨਾਂ ਦਾ ਸਾਡੇ ਸਾਰੇ ਆਫਿਸ ਬੀਰਾਂ ਦਾ ਮੇਰੇ ਸਾਰੇ ਐਮਐਲਏ ਕੁਲੀਕਸ ਦਾ ਸਾਡੇ ਸਾਰੇ ਐਮਪੀਸ ਰਾਮਾਂ ਦਾ ਸਾਡਿਆਂ ਦਾ ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ ਵੱਡੀ ਗੱਲ ਹੋਈ ਏ ਕੱਲ ਰੰਧਾਵਾ ਸਾਹਿਬ ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੇ ਵੀ 75 ਸਾਲਾਂ ਚ ਨਹੀਂ ਸੀ ਕਦੀ ਮੈਂ ਸਮਝਦਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸਾਹਮ ਕੇ ਰੱਖਣਾ ਇਹ ਜਿਹੜਾ ਸੀਮਿਸਟ ਹੁੰਦਾ ਉਹਦਾ ਕੰਮ ਜੇ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੇ ਇੰਟਰਵਿਊ ਤੇ ਕੋਈ ਦੁੱਖ ਤਕਲੀਫ ਸੀ ਭਗਵੰਤ ਮਾਨ ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ ਮੇਰੇ ਨਾਲ 8 10 15 ਸਾਲ ਉਮਰ ਚ ਵੀ ਸੋਚਦਾ ਕਿਸੇ ਟਾਈਮ ਬੋੜਿਆ ਨੂੰ ਵੀ ਆਸ ਲੱਗਦਾ ਤੁਮ ਮੈਨੂੰ ਹੀ ਪੁੱਛਦਾ ਕਿ ਬਾਜਵਾ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋਲ ਕੋਈ ਇਲਾਹ ਹੈ ਆਓ ਮੇਰੇ ਨਾਲ ਸਾਹਿਆ ਕਰੀ ਤੁਸੀਂ 80 ਤੇ 90 ਦਾ ਵਿਹਾਕਾ ਦੇਖਿਆ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਏ ਲੈ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹਦੇ ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤੇ ਦਿੱਤੀ ਡਿਊਟੀ ਜੋ ਡਿਊਟੀ ਦਿੱਤੀ ਇਹਦਾ ਨਾ ਭਾਈ ਸਾਨੂੰ ਗੁੱਸਾ ਇਹਨਾਂ ਨਾਲ ਕੋਈ ਸਾਨੂੰ ਗੁੱਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਹੈ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਇੰਸਟੀਚਿਊਸ਼ਨ ਸੀ ਬਹੁਤ ਵੱਡਾ ਕੋਈ ਟਾਈਸੀ ਰੰਧਾਵਾ ਸਾਹਿਬ ਸਰਪੰਚ ਤੇ ਨੰਬਰਦਾਰ ਦੀ ਬੜੀ ਵੱਡੀ ਖੇਚ ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬੈਠ ਕੇ ਕਤਲਾਂ ਤੱਕ ਤੇ ਫੈਸਲੇ ਪੰਚਾਇਤਾਂ ਚੁੱਕਦੇ ਹੁਣ ਤੁਸੀਂ ਉਥੋਂ ਤੱਕ ਗੱਲ ਲੈ ਗਏ ਕਿ ਸਾਡੇ ਸਾਥੀਆਂ ਆਪਣੇ ਕਿਸੇ ਸਾਥੀ ਨੂੰ ਬਚਾਣ ਵਾਸਤੇ ਥਾਣੇ ਆਂਦਾ ਘਰਾਓ ਕਰਨਾ ਪੈਦਾ ਬਹੁਤ ਬਿਸ਼ਕੂਰ ਰਾਜਾ ਜੀ ਤੁਸੀਂ ਛੋਟੇ ਵੀਰ ਇਸ ਕਿਸਮ ਦੀ ਲੀਡਰਸ਼ਿਪ ਖਾਣੇ ਚਾਹੀਦੀ ਨਹੀਂ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਨਾਹ ਹੋਏ ਹੋਣਗੇ ਰਾਜਾ ਜੀ ਕੋ ਵੀ ਕਮੀਆਂ ਪੇਸ਼ ਕਰ ਰਹੀਆਂ ਬਹੁਤ ਸਾਰੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਨ ਸਾਡੇ ਕੋ ਕਮੀਆਂ ਪੇਸ਼ ਕਰ ਰਹੀਆਂ ਫਟ ਪਰਿਵਾਰ ਨੂੰ ਇਕੱਤਰ ਜਦੋਂ ਤੁਹਾਨੂੰ ਪਤਾ ਹੈ ਕੋਈ ਬਜ਼ੁਰਗ ਵੀ ਪੱਗ ਨੂੰ ਹੱਥ ਕੰਦ ਹੈ ਕੋ ਲੋਕਾਂ ਤੇਰਾ ਮੁੰਡਾ ਰੁਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹਦਾ ਸਾਸ਼ੀ ਕਾਲ ਵੀ ਨਹੀਂ ਹੁੰਦੀ ਉਹ ਵੀ ਸਾਰਿਆਂ ਨੂੰ ਪਹਿਲੇ ਡੰਡ ਲੈ ਕੇ ਖੜੀ ਹੋ ਜਾਂਦਾ ਹੈ ਕਿ ਪਿਓ ਦੀ ਬੱਗ ਨੂੰ ਨਹੀਂ ਅਸੀਂ ਪੈਣਨਾ ਬਾਕੀ ਅਸੀਂ ਆਪਸ ਵਿੱਚ ਦੇਖਣਾ ਬੋਲੇ ਸੋਨਹਾ ਸ੍ਰੀ ਅਕਾਲ ਇੱਕ ਪਉਂਦੂ ਸਵੇਖੋ ਗੁਰੂਵਾਰ ਦਾ ਸਾਡੀ ਮੇਲ ਹੈ ਇਹ ਬਾਣਾ ਹੀ ਬੰਦ ਉਹ ਮੈਂ ਹੋ ਸਕਦਾ ਸੀ ਸਾਡੇ ਚ ਕੋਈ ਵੀ ਪੋਤੇ ਨੂੰ ਹੱਥਾ ਪਾਇ ਕੋਕਲੇ ਨੂੰ ਨਹੀਂ ਪਾਇਆ ਤਾਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੋਟ ਨੂੰ ਹੁੰਦਾ ਇਕੱਠੇ ਹੋਣ ਦਾ ਇੱਕ ਇੱਕ ਬਹੁਤ ਵੱਡਾ ਮੇਰਾ ਕਹਿ ਸਾਡੇ ਸਾਹਮਣੇ ਗੱਲ ਆਈ ਹੈ ਇਕਤਾ ਵਿੱਚ ਹੀ ਸਾਰਿਆਂ ਨੂੰ ਵੱਡੀ ਮੈ ਸਭ ਨਾਲ ਤਾਕਤ ਤੋਂ ਮੈਂ ਹੱਥ ਜੋੜ ਕੇ ਗੁਜ਼ਾਰੇ ਸਮੂਚੀ ਕਾਂਗਰਸ ਦੇ ਡਿਟੀਸ਼ੇਪ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਚੱਲੀਏ ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਕਰੀ ਸਾਰਿਆਂ ਦਾ ਪਹਿਲੇ ਸਾਡਾ ਟੀਚਾ ਧੂਰੇ ਨੂੰ ਬਚਾਣਾ ਤੁਹਾਨੂੰ ਯਾਦ ਹੋਏਗਾ 80 ਤੇ 90 ਦੇ ਦਹਾਕੇ ਵਿੱਚ ਵੀ 2400 ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੀ ਰੀਡਰਸ਼ਪ ਹੈ ਉਹਨਾਂ ਨੇ ਆਪਣੀਆਂ ਇਛਾਤਾਂ ਦਿੱਤੀਆਂ ਪੰਜਾਬ ਨੂੰ ਸ਼ਾਂਤੀ ਉਹਨ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਵੇਗਾ ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਬਹੁਤ سارے ਬੱਚੇ ਸਾਡੇ ਨਸ਼ੇ ਦੇ ਵਿੱਚ ਕਾਇਗੇ ਇੱਕ ਬਹੁਤ ਵੱਡਾ ਚੈਲੰਜ ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬਲਾਂ ਤੇ ਸੂਰਬੀਰਾਂ ਦੀ ਧਰਤੀ ਜਿਹਦੀ ਇੱਕ ਇੱਕ ਇੰਚ ਜ਼ਮੀਨ ਸਰਖੇਜ਼ ਉਸ ਨੂੰ ਇੱਕ ਵਾਰ ਫੇਰ ਪੈਰਾਸਰ ਕਰਨਾ ਮੈਨੂੰ ਸਮਝ ਨਾ ਹੋ ਸਕਦਾ ਕੋਈ ਐਹੋ ਜੀ ਗੱਲ ਨਹੀਂ ਕਿ ਪੰਜਾਬ ਪੈਰਾਸਰ ਨਾ ਹੋ ਸਕਦਾ ਹੈ ਪੰਜਾਬੀਆਂ ਵਿੱਚ ਇੰਨੀ ਕਿ ਤਾਕਤ ਹੈ ਦੁਨੀਆ ਭਰ ਚ ਬੈਠੇ ਪੰਜਾਬੀ ਪੰਜਾਬ ਦੀ ਵਿੱਤ ਵੀ ਵਾਸਤੇ ਪ੍ਰਮਾਤਮਾ ਕੋ ਰੋਜ਼ ਅਰਦਾਸ ਕਰਦੇ ਲੀਡਰਸ਼ਿਪ ਦੀ ਬਸ ਕਮੀ ਹੈ ਅਸੀਂ ਇਕੱਠੇ ਹੋਈਏ ਕਾਂਗਰਸ ਕੋ ਬਹੁਤ ਚੰਗੀ ਲੀਡਰਸ਼ਿਪ ਜਿਸ ਵਿਅਕਤੀ ਨੂੰ ਮੇ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸੇਰਾ ਰੱਖਣਗੇ ਉਸੇ ਨੂੰ ਹੀ ਅਸੀਂ ਆਪਣਾ ਲੀਡਰ ਕਬੂਲਾਂਗੇ ਮੈਂ ਤੁਹਾਨੂੰ ਆਪਣਾ ਵਚਨ ਦੇ ਦਿੱਤੀ ਤੋਂ ਮੇਰੇ ਜਿੰਦਾਬਾਦ ਜਿੰਦਾਬਾਦ ਮੈਂ ਸਾਰੇ ਸਾਥੀਆਂ ਦਾ ਜਿਨੇ ਮੇਰੇ ਤੇ ਨਿਰਕਸਨ ਕੋਏ ਦੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹਣਾ ਅਜੇ ਇਹਨਾਂ ਨੇ ਸੱਦਿਆ ਨਹੀਂ ਜਦੋਂ ਗਾਂ ਸੱਦਣਗੇ ਤੁਹਾਨੂੰ ਅਸੀਂ ਇਤਲਾ ਦੇ ਦੇਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀ ਰਏ ਸੀ ਪਿੱਛੇ ਕੋ ਕੋ ਲੰਗਰ ਦਾ ਪ੍ਰਬੰਧ ਕਰੀਏ ਆ ਗਿਆ ਨਹੀਂ ਕੱਲ ਵਾਸਤੇ ਪੁੱਛਦੇ ਕੱਲ ਵਾਸਤੇ ਪੁੱਛਦੇ ਸੀ ਮੈਂ ਕਿਹਾ ਜੇ ਕੱਲ ਮੈਨੂੰ ਸੱਦਿਆ ਨਹੀਂ ਜੇ ਸੱਦਿਆ ਹੋਏਗਾ ਤਾਂ ਲੋਡਵਾਂਸ ਲੱਗ ਜਾਏ ਕਰਾਂਗੇ ਹਾਂ ਜਦੋਂ ਮਰਜ਼ੀ ਜਦੋਂ ਮਰਜ਼ੀ ਮੇਰਾ ਘਰ ਤੁਹਾਡਾ ਘਰ ਹੈ ਉਹ ਕੋ ਬਗਾਨਾ ਘਰ ਥੋੜਾ ਪੀਸੀਸੀ ਸਾਰੇ ਨੂੰ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫ਼ਤਰ ਤਾਂ ਕੀ ਘਰ ਤੇ ਟੂਵੀਜ਼ਲ ਕਾ ਪਾਰਟੀ ਦਾ ਘਰ ਕਾਂਗਰਸ ਆਪੇ ਸੋ ਇਹ ਗੱਲ ਕਰ ਤੁਸੀਂ ਉੱਥੇ ਆਓ ਮੇਰੇ ਕੋ ਆਓ ਰਦਾਵਾ ਸਾਹਿਬ ਕੋ ਜਾਓ ਰਾਜਾ ਜਿੱਥੇ ਕੋ ਜਾਓ ਚਨੀਂਦੀ ਕੋ ਜਾਓ ਕਿਸੇ ਕੋ ਜਾਓ ਇੱਥੇ ਜਿਹੜੇ ਸਾਡੇ ਭਰਾ ਬੈਠੇ ਨੇ ਕਿਸੇ ਕੋ ਵੀ ਜਾਓ ਸਾਰੇ ਕਰ ਇੱਕ ਬਰਾਬਰ ਨੇ ਇਕਤਾ ਦੇ ਵਿੱਚ ਹੀ ਅੱਜ ਪੰਜਾਬ ਦੇ ਕੋ ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਵੀ ਬੈਠੇ ਦੇਣੀ ਹੈ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਬਹੁਤ ਦੂਰੋਂ ਵਿਸ਼ੇਸ਼ ਤੌਰ ਤੇ ਆਪਣੇ ਏਰੀਆ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪੈਣਾ ਜਿਸੇ ਦੰਦਾਵਾ ਦਾ ਵੀ ਸਾਰੇ ਸਾਥੀਆਂ ਦਾ ਲੰਗਰ ਤਿਆਰ ਪਾਣੀ ਦੇ ਟੈਂਕਰ ਕੋਲ ਲੰਗਰ ਤਿਆਰ ਹੈ ਮੈਂ ਇੱਥੇ ਆ ਸਾਰਿਆਂ ਨੂੰ ਮਿਲ ਕੇ ਜਾਉ ਕਿਰਪਾ ਕਰਕੇ ਲੰਗਰ ਚੱਕ ਕੇ ਜਾ ਬਹੁਤ ਬਹੁਤ ਸ਼ੁਕਰੀਆ ਆ